ਸਤਿ ਸ੍ਰੀ ਅਕਾਲ ਜੀ। ਵੀਡੀਓ ਦੇਖ ਰਹੇ ਸਭ ਜੀਆਂ ਨੂੰ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਮਸ਼ਹੂਰ ਗਾਇਕ ਦਾ ਹੋਇਆ ਬੁਰਾ ਹਾਲ, ਅਚਾਨਕ ਵਿਗੜੀ ਸਿਹਤ, ਕੋਮਾ ਵਿੱਚ ਗਿਆ, ਪ੍ਰਸ਼ੰਸਕ ਮੰਗ ਰਹੇ ਨੇ ਦੁਆਵਾਂ। ਡਾਕਟਰ ਦੀ ਨਿਗਰਾਨੀ ਹੇਠ ਗਾਇਕ ਅਭਿਜੀਤ ਏਮਜ਼ ਭੁਵਨੇਸ਼ਵਰ ਵਿੱਚ ਵੈਂਟੀਲੇਟਰ ਤੇ ਹਨ। ਗਾਇਕ ਦੀ ਹਾਲਤ ਬਹੁਤ ਗੰਭੀਰ ਹੈ ਅਤੇ ਉਹ ਕੋਮਾ ਵਿੱਚ ਚਲੇ ਗਏ ਹਨ। ਅਭਿਜੀਤ ਅਤੇ ਪ੍ਰਸ਼ੰਸਕ, ਉਨ੍ਹਾਂ ਦੇ ਅਜ਼ੀਜ਼ ਬਹੁਤ ਪਰੇਸ਼ਾਨ ਹਨ ਅਤੇ ਗਾਇਕ ਦੀ ਜਲਦੀ ਸਿਹਤਯਾਬੀ ਲਈ ਪ੍ਰਾਰਥਨਾ ਕਰ ਰਹੇ ਹਨ। ਅਭਿਜੀਤ ਨੇ ਉਖੇੜਿਆ ਸੰਗੀਤ ਜਗਤ ਦਾ ਜਾਨ ਮੰਨਿਆ ਜਾਂਦਾ ਹੈ। 54 ਸਾਲ ਦੀ ਉਮਰ ਵਿੱਚ ਗਾਇਕੀ ਜ਼ਿੰਦਗੀ ਅਤੇ ਮੌਤ ਵਿਚਕਾਰ ਲੜਾਈ ਲੜ ਰਹੇ ਹੈ। ਰਿਪੋਰਟਾਂ ਅਨੁਸਾਰ ਅਭਿਜੀਤ ਨੂੰ ਪਹਿਲਾਂ ਜਿਗਰ ਦੀ ਸਮੱਸਿਆ ਕਾਰਨ ਇੱਕ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਸੀ, ਪਰ ਉਹਨਾਂ ਦੀ ਹਾਲਤ ਵਿੱਚ ਕੋਈ ਸੁਧਾਰ ਨਹੀਂ ਹੋਇਆ ਅਤੇ ਹੁਣ ਉਹਨਾਂ ਨੂੰ ਏਮਜ਼ ਵਿੱਚ ਤਬਦੀਲ ਕਰ ਦਿੱਤਾ ਗਿਆ ਹੈ, ਜਿੱਥੇ ਡਾਕਟਰਾਂ ਦੀ ਇੱਕ ਟੀਮ ਉਹਨਾਂ ਦੀ ਦੇਖਭਾਲ ਕਰ ਰਹੀ ਸੀ। ਪ੍ਰੋਗਰਾਮ ਦੌਰਾਨ ਸਿਹਤ ਵਿਗੜ ਗਈ। ਧਿਆਨ ਦੇਣ ਯੋਗ ਹੈ ਕਿ 27 ਅਗਸਤ ਨੂੰ ਗਣੇਸ਼ ਪੂਜਾ ਦੌਰਾਨ ਇੱਕ ਪ੍ਰੋਗਰਾਮ ਵਿੱਚ ਪ੍ਰਦਰਸ਼ਨ ਕਰਦੇ ਸਮੇਂ ਗਾਇਕ ਦੀ ਸਿਹਤ ਅਚਾਨਕ ਵਿਗੜ ਗਈ। ਜਦੋਂ ਜਾਂਚ ਕੀਤੀ ਗਈ ਤਾਂ ਪਤਾ ਲੱਗਾ ਕਿ ਗਾਇਕ ਵਿੱਚ ਪੋਟਾਸ਼ੀਅਮ ਦੀ ਕਮੀ ਹੈ। 31 ਅਗਸਤ ਨੂੰ ਅਭਿਜੀਤ ਨੂੰ ਕਟਕ ਦੇ CDA ਖੇਤਰ ਵਿੱਚ ਇੱਕ ਹਸਪਤਾਲ ICU ਵਿੱਚ ਦਾਖਲ ਕਰਵਾਇਆ ਗਿਆ। ਹੁਣ ਉਸ ਦੀ ਹਾਲਤ ਵਿੱਚ ਸੁਧਾਰ ਹੋਣ ਦੀ ਬਜਾਏ ਹੋਰ ਵੀ ਵਿਗੜ ਗਈ ਹੈ। 700 ਤੋਂ ਵੱਧ ਗੀਤ ਬਣਾਏ ਅਭਿਜੀਤ ਮਜੂਮਦਾਰ ਦੇ ਪ੍ਰਸ਼ੰਸਕ ਉਸ ਦੀ ਖਰਾਬ ਹਾਲਤ ਕਾਰਨ ਤਣਾਅ ਵਿੱਚ ਹਨ। ਹਰ ਕੋਈ ਗਾਇਕ ਦੀ ਸਿਹਤ ਨੂੰ ਲੈ ਕੇ ਚਿੰਤਤ ਹੈ। ਹਰ ਕੋਈ ਉਸ ਦੀ ਜਲਦੀ ਸਿਹਤਯਾਬੀ ਲਈ ਪ੍ਰਾਰਥਨਾ ਕਰ ਰਿਹਾ ਹੈ। ਯੂਜ਼ਰ ਸੋਸ਼ਲ ਮੀਡੀਆ ਤੇ ਅਭਿਜੀਤ ਲਈ ਪ੍ਰਾਰਥਨਾ ਵੀ ਕਰ ਰਹੇ ਹਨ। ਦੂਜੇ ਪਾਸੇ ਜੇਕਰ ਅਸੀਂ ਅਭਿਜੀਤ ਦੇ ਗੀਤ ਦੀ ਗੱਲ ਕਰੀਏ ਤਾਂ ਉਸ ਨੇ 700 ਤੋਂ ਵੱਧ ਗੀਤ ਬਣਾਏ। ਉਸ ਦਾ ਆਪਣਾ ਪ੍ਰਸ਼ੰਸਕ ਆਧਾਰ ਹੈ, ਜੋ ਉਸ ਨੂੰ ਬਹੁਤ ਪਿਆਰ ਕਰਦਾ ਹੈ। ਗਾਇਕ ਦੇ ਪ੍ਰਸਿੱਧ ਗੀਤ ਅਭਿਜੀਤ ਮਜੂਮਦਾਰ ਦੇ ਗੀਤਾਂ ਵਿੱਚ ਫਿਲਮੀ ਗੀਤ, ਐਲਬਮ ਟਰੈਕ ਅਤੇ ਸੰਬਲਪੁਰੀ ਗੀਤ ਸ਼ਾਮਲ ਹਨ। ਦੂਜੇ ਪਾਸੇ ਜੇਕਰ ਅਸੀਂ ਉਸ ਦੀਆਂ ਫਿਲਮਾਂ ਦੇ ਪ੍ਰਸਿੱਧ ਗੀਤਾਂ ਦੀ ਗੱਲ ਕਰੀਏ ਤਾਂ ਇਸ ਵਿੱਚ ਸੁੰਦਰਗੜ੍ਹ ਦਾ Salman Khan, Sister Sridevi, Love Story, Golmaal Love ਅਤੇ ਸ਼੍ਰੀਮਾਨ ਸੂਰਦਾਸ ਸ਼ਾਮਲ ਹਨ। ਹੈ। ਜਦੋਂ ਤੱਕ ਹਾਲਾਤ ਆਮ ਨਹੀਂ ਹੋਣਗੇ, ਉਦੋਂ ਤੱਕ ਕਈ ਮਸ਼ਹੂਰ ਹਸਤੀਆਂ ਵੱਲੋਂ ਉਹਨਾਂ ਲੋਕਾਂ ਦਾ ਖਰਚਾ ਚੁੱਕਿਆ ਜਾਏਗਾ। ਧੰਨਵਾਦ।